ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਇੱਕ ਹੋਰ ਤਸਵੀਰ ਬਹਿਬਲ ਕਲਾਂ ਦੀ ਵਿਖਾਉਣ ਲੱਗੇ ਹਾਂ ਕਿ ਪੰਚਾਇਤ ਦੇ 5 ਸਾਲ ਪੂਰੇ ਹੋ ਗਏ ਬਿਲਕੁਲ, ਤੇ ਇਹ ਜਿਹੜੀਆਂ ਸੈਲਫ ਹੈ, ਇਹ ਪੱਥੀਆਂ ਪਈਆਂ ਹਜੇ ਤੱਕ। ਤਾਂ ਇਹ ਛਪੜੀ ਦੇ ਵਿੱਚ ਪਾਣੀ ਆਉਂਦਾ ਸੀ ਤੇ ਨਿਕਾਸ ਇੱਧਰ ਦੀ ਇਸ ਤਰ੍ਹਾਂ ਕਰਿਆ ਹੋਇਆ। ਇਹ ਸੈਂਫਲ ਹੈ ਜਿਹੜਾ 25 ਸਾਲ ਪੁਰਾਣਾ, ਸਾਬਕਾ ਸਰਪੰਚ ਸਰਜੀਤ ਸਿੰਘ ਮੌਕੇ ਦਾ, ਤੇ ਗਲੀਆਂ ਸਾਡੀਆਂ ਨੂੰ ਹਜੇ 15 ਸਾਲ ਹੋਏ ਆ। 15 ਸਾਲ ਪੁਰਾਣੀਆਂ ਗਲੀਆਂ ਪੱਟਤੀਆਂ ਤੇ ਜਿਹੜਾ ਸੈਂਫਲ 25 ਸਾਲ ਪੁਰਾਣਾ ਹੈ, ਉਹ ਸੈਲਫਾਂ ਅਜੇ ਉਸੇ ਤਰ੍ਹਾਂ ਪਈਆਂ। ਅਸੀਂ ਇਹ ਵਿਖਾਉਣਾ ਚਾਹੁੰਦੇ ਕਿ ਸੈਂਫਲ ਡੂੰਘਾ ਹੋਇਆ ਪਿਆ ਹੈ। ਇਹ ਜਿਹੜਾ ਸੈਂਫਲ ਡੂੰਘਾ ਹੋਇਆ ਪਿਆ ਹੈ, ਡੂੰਘਾ ਹੋਣ ਦੇ ਕਾਰਨ ਇਹ ਪਾਣੀ ਬੰਦ ਹੋ ਜਾਂਦਾ ਤੇ ਪਾਣੀ ਜਿਹੜਾ ਸੜਕ ਦੇ ਵਿੱਚ ਚੜ੍ਹ ਜਾਂਦਾ, ਸਿਰਫ ਘਰਾਂ ਦਾ ਪਾਣੀ। ਤਾਂ ਅਸੀਂ ਇਹ ਚਾਹੁੰਦੇ ਕਿ ਪੰਚਾਇਤਾਂ ਨੇ ਇਸ ਪਾਸੇ ਗੌਰ ਕਿਉਂ ਨਾ ਕੀਤੀ? ਸੀਰਾ ਸਿੰਘ ਨੂੰ ਅਸੀਂ ਅੱਜ ਸਵਾਲ ਕਰਦੇ ਹਾਂ ਵੀ ਉਹਨੂੰ ਆਪਦੇ ਬਾਰ ਦਾ ਬੜਾ ਫਿਕਰ ਸੀ। ਜਿਹੜਾ ਸੀਰਾ ਸਿੰਘ ਹੈ, ਜਦੋਂ ਮੈਂਬਰ ਬਣੇ, ਉਹਨਾਂ ਦੇ ਸਾਰੇ ਟੱਬਰ ਦਾ ਪੈਰ ਥੱਲੇ ਨਹੀਂ ਲੱਗਦਾ ਸੀ, ਜਿਵੇਂ ਅਸਮਾਨ 'ਚ ਹੀ ਉੱਡੇ ਫਿਰਦੇ ਸੀ। ਪਰ ਅੱਜ ਅਸੀਂ ਉਹਨਾਂ ਨੂੰ ਇਹ ਸਵਾਲ ਕਰਦੇ ਹਾਂ ਵੀ ਜਿੰਨਾ ਤੁਹਾਨੂੰ ਆਪਦੇ ਬਾਰ ਦਾ ਫਿਕਰ ਸੀ, ਜਦੋਂ ਉਹਦੇ ਬਾਰ 'ਚ ਗਲੀ ਬਣਦੀ ਸੀ ਤਾਂ ਸੀਰਾ ਸਿੰਘ ਕਹਿੰਦਾ ਸੀ, ਮੇਰੇ ਬਾਰ 'ਚੋਂ ਗਲੀ ਉੱਚੀ ਹੋ ਜੇ, ਮੇਰੇ ਬਾਰ 'ਚ ਨਾਲੀ 'ਚ ਬੱਜਰੀ ਪੈ ਜੇ। ਤਾਂ ਸੀਰਾ ਸਿੰਘ, ਇਹਦਾ ਫਿਕਰ ਨਹੀਂ ਸੀ ਤੁਹਾਨੂੰ? 5 ਸਾਲ ਹੋ ਗਏ ਸੈਲਫਾਂ ਪੱਥੀਆਂ ਪਈਆਂ ਨੂੰ, ਹੁਣ ਤਾਂ ਤੁਹਾਡੀ ਮੈਂਬਰੀ ਵੀ ਖਤਮ ਹੋ ਗਈ। ਤੁਸੀਂ 5 ਸਾਲਾਂ ਦੇ ਵਿੱਚ ਦੀ ਇਹ ਸੈਂਫਲ ਉੱਚਾ ਨਹੀਂ ਕਰਾਇਆ, ਕਿਉਂ ਨਹੀਂ ਕਰਿਆ? ਫੇਰ ਅੱਜ ਅਸੀਂ ਇਹ ਵੀ ਦੱਸਣਾ ਚਾਹੁੰਦੇ ਕਿ ਸਾਡੇ ਪਿੰਡ ਦੇ ਵਿੱਚ ਵਾਟਰ ਦੀਆਂ ਪਾਈਪਾਂ ਪੈ ਰਹੀਆਂ, ਉਸ ਮਹਿਕਮੇ ਨੇ ਮਨਜ਼ੂਰੀ ਲੈ ਕੇ ਸੜਕਾਂ ਪੱਟ ਕੇ ਪਾਈਪਾਂ ਪਾਤੀਆਂ, ਪਰ ਇਹਨਾਂ ਨੂੰ ਮਨਜ਼ੂਰੀ ਕਿਉਂ ਨਹੀਂ ਮਿਲੀ? ਸਾਡੇ ਕੋਲੇ ਸੈਕਟਰੀ ਸਾਹਿਬ ਦੀਆਂ ਖੁਦ ਵੀਡੀਓ ਪਈਆਂ, ਉਹ ਕਹਿੰਦਾ ਸੀ ਸਾਨੂੰ ਸੜਕ ਮਹਿਕਮਾ ਮਨਜ਼ੂਰੀ ਲੈਣੀ ਹੈ, ਉਹਨਾਂ ਨੇ ਮਨਜ਼ੂਰੀ ਲੈ ਲਈ, ਪਰ ਇਹਨਾਂ ਨੂੰ ਕਿਉਂ ਮਨਜ਼ੂਰੀ ਨਹੀਂ ਮਿਲੀ? ਜੇ ਇਹ ਸੈਲਫਾਂ ਤੇ ਖਰਚਾ ਹੋਇਆ, ਇਹਦੇ ਉੱਤੇ ਸਰਕਾਰ ਦਾ ਖਰਚਾ ਹੋਇਆ, ਕੰਮ ਅਧੂਰਾ ਪਿਆ। ਇਹ ਸੈਂਫਲ 25 ਸਾਲ ਪੁਰਾਣਾ ਸੈਂਫਲ ਨਹੀਂ ਪੱਟਿਆ। ਤੇ ਅੱਜ ਸੀਰਾ ਸਿੰਘ ਨੂੰ ਅਸੀਂ ਸਵਾਲ ਕਰਦੇ ਹਾਂ, ਜਿਹਦੇ ਤੇਰਾ ਧਰਤੀ ਤੇ ਪੱਬ ਨਹੀਂ ਨਾ ਲੱਗਦਾ ਸੀ, ਤੇ ਆਹ ਕਿਉਂ ਮਤਲਬ ਵੀ ਸੈਂਫਲ ਪਿਆ, ਇਹ ਕਿਉਂ ਨਾ ਪਾਈਪਾਂ ਪੱਟ ਕੇ ਤੁਸੀਂ ਉੱਚੀਆਂ ਕਰਾਈਆਂ? ਅਸੀਂ ਅੱਜ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਗਲੀ ਉੱਚੀ ਬਣੀ ਤੇ ਦਬਾ ਦਬ ਨੀਂਹ ਪੱਥਰ ਲਾਉਣ ਲੱਗ ਗਏ। ਆਹ ਵੇਖ ਸਕਦੇ, ਨੀਂਹ ਪੱਥਰ ਵੀ ਲਾਇਆ, ਦਬਾ ਦਬ ਆਪਣਾ ਨਾਂ ਚਮਕਾਉਣ ਲੱਗ ਗਏ। ਆਹ ਵੇਖ ਸਕਦੇ ਹੋ ਤੁਸੀਂ, ਆਪਦਾ ਨਾਮ ਹੀ ਚਮਕਾਉਣ ਲੱਗ ਗਏ, ਨੀਂਹ ਪੱਥਰ ਲਾਤੇ ਦਬਾ ਦਬ ਗਲੀਆਂ ਤੇ ਵੀ ਅਸੀਂ ਗਲੀਆਂ ਬਣਾਤੀ। ਆਹ ਵੇਖ ਸਕਦੇ ਹੋ ਤੁਸੀਂ, ਆਹ ਨੀਂਹ ਪੱਥਰ ਲਾਇਆ ਤੇ ਸੈਂਫਲ ਉਵੇਂ ਹੀ ਪਿਆ, ਸੈਂਫਲ ਇੱਥੇ ਉਵੇਂ ਹੀ ਪਿਆ। ਨੀਂਹ ਪੱਥਰ ਦਬਾ ਦਬ ਨਾਂ ਚਮਕਾਉਣ ਲੱਗ ਗਏ, ਨੀਹਾਂ ਪੱਥਰਾਂ ਨਾਲ ਨਾਂ ਨਹੀਂ ਚਮਕਣਾ। ਅਸਲ ਇੱਥੇ ਲੋੜ ਸੀ ਸੈਂਫਲ ਉੱਚੇ ਦੀ। ਘਰਾਂ ਦਾ ਪਾਣੀ ਜਿਹੜਾ ਉਹੀ ਸੜਕ ਦੇ ਵਿੱਚ ਚੜ੍ਹ ਜਾਂਦਾ। ਸੀਰਾ ਸਿਆਂ, ਇਸ ਪਾਸੇ ਸਾਡੇ ਸਵਾਲ ਅੱਜ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪਤਾ ਲੱਗੇ ਮਹਿਕਮੇ ਨੂੰ ਕਿ ਤੁਹਾਡੇ ਜਿਹੜੇ ਅਫਸਰ ਪਿੰਡਾਂ ਦੇ ਵਿੱਚ ਓਨਾ ਕੰਮ ਨਹੀਂ ਕਰਦੇ ਜਿੰਨਾ ਹੋਣਾ ਚਾਹੀਦਾ। ਤੇ ਸੀਰਾ ਸਿੰਘ ਸਾਨੂੰ ਇਸ ਗੱਲ ਦਾ ਜਵਾਬ ਦੇਵੇ ਵੀ ਇਹ ਸੈਂਫਲ ਕਿਉਂ ਪਿਆ ਹੈ, ਇਹ ਕਿਉਂ ਉੱਚਾ ਨਹੀਂ ਹੋਇਆ ਤੁਹਾਡੀ ਸਰਪੰਚੀ ਦੇ ਵਿੱਚ? ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।